ਹਾਂਜੀ, ਜਿੰਨੇ ਤਕੜੇ ਸ਼ਰੀਰ ਓਨੇ ਮਾੜੇ ਦਿਲ। ਇਹ ਗੱਲ ਢੁਕਦੀ ਆ ਬਾਡੀ ਬਿਲਡਰਸ ਤੇ, ਜਿਹੜੇ ਆਪਾਂ ਵੱਡੇ ਵੱਡੇ ਸ਼ਰੀਰ ਵਾਲੇ ਦੇਖਦੇ ਹਾਂ ਨਾ। ਤੇ ਆਪਾਂ ਹੁਣੀ ਹੁਣੇ ਇੱਕ ਵਰਿੰਦਰ ਘੁੰਮਣ ਬਾਈ ਜੀ ਦੀ ਡੈਥ ਹੋਈ ਆ। ਸੋ ਮੇਰਾ ਇਹ 'ਚ ਇਹ ਕਹਿਣਾ ਨਹੀਂਗਾ ਕਿ ਉਹਨਾਂ ਦੀ ਡੈਥ ਕੋਈ ਸਟੀਰੋਇਡਸ ਨਾਲ ਹੋਈ ਆ ਜਾਂ ਉਹਨਾਂ ਨੇ ਕੋਈ, ਦੇਖੋ ਉਹ ਡਾਕਟਰਸ ਨੂੰ ਪਤਾ ਜਾਂ ਰੱਬ ਨੂੰ ਪਤਾ ਹਨਾ, ਜਾਂ ਸ਼ਾਇਦ ਉਹਨਾਂ ਦੇ ਪਰਿਵਾਰ ਨੂੰ ਪਤਾ ਹੋਵੇ, ਨੇੜੇ ਵਾਲਿਆਂ ਨੂੰ ਪਤਾ ਹੋਵੇ ਕਿ ਡੈਥ ਕਿਉਂ ਹੋਈ ਹੈ। ਬਟ ਇਹ ਜਨਰਲੀ ਆਪਾਂ ਦੇਖਦੇ ਹੀ ਹਾਂ ਕਿ ਜਿਹੜੇ ਬਾਡੀ ਬਿਲਡਰਸ ਨੇ ਇਹ ਹਾਰਟ ਅਟੈਕ ਨਾਲ ਬਹੁਤ ਮਰਦੇ ਆ। ਹਾਰਟ ਅਟੈਕ ਹੁੰਦਾ ਇਹਨਾਂ ਨੂੰ ਜਾਂ ਇਹਨਾਂ ਦੀਆਂ ਕਿਡਨੀਜ਼ ਖਰਾਬ ਹੁੰਦੀਆਂ, ਲੀਵਰ ਵੀ ਖਰਾਬ ਹੋ ਜਾਂਦੇ ਆ ਕਈਆਂ ਦੇ। ਚੱਕਰ ਕੀ ਆ ਕਿ ਪਹਿਲੀ ਗੱਲ ਤਾਂ ਜਦੋਂ ਆਪਾਂ ਇਹ ਜਿਹੜੀ ਗੇਮ ਹੈ Bodybuilding game, ਇਹ ਬਹੁਤ ਇੱਕ ਗੰਦੀ ਗੇਮ ਹੈ। ਮੈਨੂੰ ਬਹੁਤ ਚਾਅ ਸੀਗਾ ਬਾਡੀ ਬਿਲਡਰ ਬਣਨ ਦਾ। ਮੈਂ ਹੁਣ ਵੀ ਲਾਈਕ ਜਿੰਮ ਜਾਂਦਾ, ਮੇਰਾ ਪੈਸ਼ਨ ਆ, ਮੇਰੀ ਇੱਕ ਮੈਡੀਟੇਸ਼ਨ ਆ ਮੇਰੇ ਲਈ ਜਿੰਮ ਹੈ ਨਾ, ਬਹੁਤ ਤਕੜੀ ਚੀਜ਼ ਆ ਇੱਕ ਆਪਣੇ ਸਰੀਰ ਨੂੰ ਫਿੱਟ ਰੱਖਣ ਲਈ ਅਤੇ ਆਪਣੇ ਮੈਂਟਲ ਸਟੇਟ ਨੂੰ ਸਹੀ ਰੱਖਣ ਲਈ, ਆਪਣੀ ਇਮੋਸ਼ਨਲ ਸਟੇਟ ਨੂੰ ਸਹੀ ਰੱਖਣ ਲਈ, ਮਤਲਬ ਥੈਰੇਪੀ ਦੀ ਤਰ੍ਹਾਂ ਕੰਮ ਕਰਦੀ ਹੈ ਜਿੰਮ। ਬਟ ਚੱਕਰ ਕੀ ਹੈਗਾ ਕਿ ਜਦੋਂ ਤੁਸੀਂ ਕਿਸੇ ਵੀ ਚੀਜ਼ ਨੂੰ ਅਬਿਊਜ਼ ਕਰਦੇ ਹੋ ਜਾਂ ਜ਼ਿਆਦਾ ਉਹਦੇ ਤੱਕ ਜਾਂਦੇ ਹੋ, ਫਿਰ ਉਹ ਥੋੜ੍ਹਾ ਨੁਕਸਾਨ ਕਰੂਗੀ, ਹੈ ਨਾ। ਹੁਣ ਦੁੱਧ ਪੀਂਦੇ ਹੋ, ਦੁੱਧ ਦਿਨ 'ਚ ਲੀਟਰ ਪੀ ਲਓ, ਉਹ ਵਧੀਆ ਕੰਮ ਕਰੂਗਾ। ਹੁਣ ਜੇ ਤੁਸੀਂ ਕਹੋਗੇ 5 ਲੀਟਰ ਪੀਣਾ, ਉਹ ਤੁਹਾਡਾ ਵੈਸੇ ਹੀ ਪੇਟ ਖਰਾਬ ਰੱਖਣਾ ਉਹਨੇ। ਸੋ ਕੋਈ ਵੀ ਚੀਜ਼ ਆ ਲਿਮਿਟ 'ਚ ਸਹੀ ਆ ਅਤੇ ਲਿਮਿਟ ਤੋਂ ਬਾਹਰ ਜਾਓਗੇ ਤਾਂ ਜ਼ਹਿਰ ਆ। ਐਂ ਜਿਹੜਾ Bodybuilding ਦਾ ਕੰਮ ਆ, ਹੁਣ ਆਪਾਂ ਜਿੰਮ ਜਦੋਂ ਇਹ ਚੱਲੀ ਹੋਣੀ ਹੈ ਨਾ ਜਿੰਮ, ਜਦੋਂ ਕਿਸੇ ਨੂੰ ਪਤਾ ਚੱਲਿਆ ਹੋਣਾ ਪੁਰਾਣੇ ਟਾਈਮ 'ਚ ਕਿ ਇੱਦਾਂ ਡੰਬਲ ਲਾਈ ਦੇ ਆ ਜਾਂ ਇੱਦਾਂ ਐਕਸਰਸਾਈਜ਼ ਕਰੀਦੀ ਆ, ਅਤੇ ਉਹਦੇ ਨਾਲ ਜਿਹੜੇ ਮਸਲਸ ਨੇ ਉਹ ਟੋਨ ਹੁੰਦੇ ਨੇ ਅਤੇ ਮਸਲ ਦੀ ਸਾਈਜ਼ ਵੀ ਵੱਧਦਾ ਮਸਲ ਦਾ ਹੈ ਨਾ, ਅਤੇ ਉਹ ਵਧੀਆ ਲੱਗਦਾ ਅਤੇ ਕਿਸੇ ਨੂੰ ਪਤਾ ਚੱਲ ਗਿਆ ਠੀਕ ਆ, ਉਹ ਇਹ ਕੰਮ ਲੱਗ ਗਏ ਕਰਨ। ਬਟ the thing is ਕਿ ਜਦੋਂ ਜਿਮਸ ਖੁੱਲ੍ਹੀਆਂ ਹੈ ਨਾ, ਅਤੇ ਫਿਰ ਜਦੋਂ ਹੋਇਆ ਕਿ ਆਪਾਂ ਸਾਈਜ਼ ਹੋਰ ਵੱਡਾ ਕਰ ਸਕਦੇ ਹਾਂ, ਵੱਡਾ ਕਰ ਸਕਦੇ ਹਾਂ, ਤਾਂ ਬੇਸਿਕਲੀ ਫਿਰ ਜਿਹੜੇ ਡੰਗਰਾਂ ਵਾਲੇ ਟੀਕੇ ਸੀ, ਉਹ ਜਿਹੜੇ ਸਟੀਰੋਇਡਸ ਨੇ ਨਾ, ਇਹ ਡੰਗਰਾਂ ਦੇ ਲਾਏ ਜਾਂਦੇ ਸੀ ਪਹਿਲਾਂ। ਜਿਵੇਂ ਹੁਣ ਗਊਆਂ ਦੇ ਲਾਏ ਜਾਂਦੇ ਆ ਕਿ ਉਹਨਾਂ ਦਾ ਸਾਈਜ਼ ਵੱਡਾ ਕਰ ਦਈਏ, ਜਦੋਂ ਮੀਟ ਲਈ ਤਿਆਰ ਕਰਨਾ ਹੈ ਨਾ ਜਾਨਵਰਾਂ ਨੂੰ। ਅਤੇ ਇਹ ਆਪਣੇ ਫਿਰ ਇਹਨੂੰ ਅਬਿਊਜ਼ ਕਰਨ ਲੱਗ ਗਏ ਕਿ ਅਸੀਂ ਆਪਦਾ ਸਾਈਜ਼ ਵੱਡਾ ਕਰਾਂਗੇ, ਅਤੇ ਉੱਥੋਂ Bodybuilding game ਚੱਲ ਪਈ। ਮੈਨੂੰ ਲੱਗਦਾ ਇਹ ਸਭ ਤੋਂ ਗੰਦੀ ਅਤੇ ਘਟੀਆ ਗੇਮ ਹੈ Bodybuilding, ਹੈ ਨਾ। ਇਹਨੂੰ ਬੈਨ ਕਰਨਾ ਚਾਹੀਦਾ ਪਹਿਲਾਂ ਤਾਂ। ਇਹ ਕੀ ਚੀਜ਼ ਹੈਗੀ ਕਿ ਯਾਰ ਹੁਣ ਤੁਸੀਂ ਬਾਡੀ ਬਿਲਡਰ ਦੇਖਦੇ ਹੋ ਨਾ, ਜਿਹਨੇ ਸਹੀ ਟਾਈਮ 'ਤੇ ਸਹੀ ਸਮਾਨ ਲਾ ਲਿਆ, ਸਮਾਨ ਦਾ ਮਤਲਬ ਸਟੀਰੋਇਡਸ, ਟੈਸਟੋਸਟਰੋਨ, ਗਰੋਥ ਹਾਰਮੋਨਸ ਅਤੇ ਐਂਡਰੋਜਨ ਰਿਸੈਪਟਰਸ, ਪਤਾ ਨਹੀਂ ਮਤਲਬ ਕੀ ਕੀ ਚੀਜ਼ਾਂ ਇਹ ਲਾਉਂਦੇ ਆ। ਮਤਲਬ ਉਹ ਲਾਉਣ ਦਾ ਚੱਕਰ ਕੀ ਹੁੰਦਾ ਸਿਰਫ ਕਿ ਤੁਹਾਡੇ ਸਰੀਰ ਦੇ ਅੰਦਰ ਸੈੱਲ ਵਧਣ ਲੱਗ ਜਾਂਦੇ ਆ, ਮਾਸਪੇਸ਼ੀਆਂ ਵਧਣ ਲੱਗ ਜਾਂਦੀਆਂ ਹੈ ਨਾ, ਤੁਸੀਂ ਜਲਦੀ ਤਕੜੇ ਹੋਣ ਲੱਗ ਜਾਂਦੇ ਹੋ, ਠੀਕ ਆ। ਫਿਰ ਪਹਿਲਾਂ ਤਕੜੇ ਹੋ ਜਾਂਦੇ ਆ, ਬਲਕਿੰਗ ਕਹਿ ਦਿੰਦੇ ਆ, ਫਿਰ ਸਟੀਰੋਇਡਸ ਆਉਂਦੇ ਹੈਗੇ ਕਿ ਤੁਸੀਂ ਕਟਿੰਗ ਕਰ ਲੈਂਦੇ ਆ, ਫੈਟ ਝਾੜ ਦਿੰਦੇ ਆ, ਅੰਦਰ ਇਕੱਲਾ ਮਸਲ ਮਸਲ ਰਹਿ ਜਾਂਦਾ ਹੈ ਨਾ। ਮੈਨੂੰ ਬਹੁਤ ਚਾਅ ਸੀਗਾ 2013-14 'ਚ ਹੈ ਨਾ ਕਿ ਮੈਂ ਬਾਡੀ ਬਿਲਡਰ ਬਣਨਾ ਹੈ ਨਾ। ਜ਼ੋਰ ਹੁੰਦਾ ਗਾ, ਹੁਣ ਸਕੂਲ ਟਾਈਮ 'ਚ ਪੁਸ਼ਅਪਸ ਵਗੈਰਾ ਲਾਉਣ ਲੱਗ ਗਏ, ਪੁਲਅਪਸ ਵਗੈਰਾ ਲਾਉਣ ਲੱਗ ਗਏ, ਫਿਰ ਜਿੰਮ ਜਾਣ ਲੱਗ ਗਏ ਹੈ ਨਾ। ਵੈਸੇ ਵੀ ਆਪਣੇ ਮਤਲਬ ਨਜ਼ਾਰਾ ਆਉਂਦਾ ਗਾ, ਕੱਪੜੇ ਟਾਈਟ ਜਿਹੇ ਹੁੰਦੇ ਆ ਹੈ ਨਾ। ਅਤੇ ਬਟ ਜਦੋਂ ਮੈਂ ਦੇਖਿਆ ਕਿ ਯਾਰ ਇਹ ਚੱਕਰ ਤਾਂ ਇਹ ਆ ਕਿ ਜਿਹੜੀ ਇਹ ਗੇਮ ਆ, ਇਹ ਮਤਲਬ ਸਟੀਰੋਇਡ ਵਗੈਰਾ ਬਿਨਾਂ ਹੁੰਦੀ ਨਹੀਂ। ਸੋ ਮੈਂ ਉਹ ਆਈਡੀਆ ਕੈਂਸਲ ਕਰਤਾ Bodybuilding ਵਾਲਾ, ਹਨਾ। ਮੈਨੂੰ ਬਹੁਤ ਚਾਅ ਸੀਗਾ, ਬਹੁਤ ਜ਼ਿਆਦਾ ਪੈਸ਼ਨ ਪੂਰਾ ਕਹਿ ਲਓ। ਸੋ ਆਪਾਂ ਆਪਦਾ ਪੈਸ਼ਨ ਅੱਜ ਵੀ ਚਾਲੂ ਰੱਖਿਆ, ਆਪਾਂ ਨੈਚੁਰਲੀ ਜਿੰਮ ਲਾਉਂਦੇ ਹਾਂ, ਪ੍ਰੋਟੀਨ ਵਗੈਰਾ ਲੈਂਦੇ ਹਾਂ, ਠੀਕ ਆ। ਇੱਕ ਸਕੂਪ ਪ੍ਰੋਟੀਨ ਦਾ ਪੀ ਲਈਦਾ ਦਿਨ 'ਚ, ਪਿਓਰ ਓਰੀਜਨਲ ਲੈ ਕੇ ਕਿਤੋਂ, ਕੋਈ ਮਾੜਾ ਨਹੀਂ। ਆਂਡੇ ਖਾ ਲਈਦੇ ਆ, ਚਿਕਨ ਖਾ ਲਈਦਾ, ਦੁੱਧ ਪੀ ਲਈਦਾ, ਦਹੀਂ ਖਾ ਲਈਦੀ ਆ, ਓਟਸ, ਕੇਲੇ, ਫਰੂਟ, ਬੜਾ ਕੁਛ ਹੈ ਨਾ ਦੁਨੀਆ 'ਤੇ ਖਾਣ ਨੂੰ। ਤੇ ਬਟ ਜਿਹੜਾ ਇਹ Bodybuilding game ਆ, ਇਹ ਤੁਸੀਂ ਉੱਦਾਂ ਨਹੀਂ ਕਰ ਸਕਦੇ। ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਕਬੱਡੀ ਜਿਹੜੀ, ਉਹ 'ਚ ਟੀਕੇ ਆ ਗਏ, ਹਨਾ। ਹੁਣ ਇੱਕ ਬੰਦਾ ਟੀਕੇ ਲਾ ਕੇ ਗਰਾਊਂਡ 'ਚ ਆ ਗਿਆ, ਹਨਾ, ਉਹਨੇ ਕਬੱਡੀ ਖੇਡਣੀ ਆ। ਤੇ ਜੇ ਉੱਥੇ ਬੰਦਾ ਬਿਨਾਂ ਟੀਕੇ ਲਾ ਕੇ ਜਾਊਗਾ, ਫਿਰ ਉਹਦੇ ਥੱਪੜ ਹੀ ਪੈਣਗੇ। ਇੱਕ ਤਾਂ ਇੰਨਾ ਤਕੜਾ ਹੋਇਆ ਫਿਰਦਾ, ਜ਼ੋਰ ਆਇਆ ਪਿਆ ਉਹ 'ਚ ਇੰਨਾ, ਹਨਾ, ਇੱਕਦਮ ਉਹਦੇ ਸਰੀਰ ਨੂੰ ਹਨੇਰੀ ਲਿਆਂਦੀ ਪਈ ਆ ਸਟੀਰੋਇਡ ਨੇ। ਸੋ ਫਿਰ ਚੱਕਰ ਪੈਂਦਾ ਗਾ ਹੁਣ ਜਿਹੜਾ Bodybuilding ਦੀ ਜੇ ਆਪਾਂ ਗੱਲ ਕਰੀਏ, Bodybuilding 'ਚ ਜਦੋਂ ਆਪਾਂ ਇੰਜੈਕਸ਼ਨ ਲਾਉਂਦੇ ਹਾਂ, ਕੋਈ ਵੀ ਸਟੀਰੋਇਡ ਲਾਉਂਦੇ ਹਾਂ, ਪਹਿਲਾਂ ਤਾਂ ਉਹ ਮੌਕੇ 'ਤੇ ਜਦੋਂ, ਕਿਉਂਕਿ ਦੇਖੋ ਰੱਬ ਨੇ ਸਰੀਰ, ਕੁਦਰਤ ਨੇ ਨਾ ਹਰੇਕ ਬੰਦੇ ਦਾ ਸਰੀਰ ਅਲੱਗ ਬਣਾਇਆ, ਉਹਦੇ ਸਰੀਰ ਦੇ ਹਿਸਾਬ ਨਾਲ ਉਹਦਾ ਦਿਲ ਬਣਾਇਆ, ਉਹਦੇ ਸਰੀਰ ਦੇ ਹਿਸਾਬ ਨਾਲ ਉਹਦੀਆਂ ਕਿਡਨੀਜ਼ ਤੇ ਲੀਵਰ ਬਣਾਇਆ, ਤੇ ਇਹ ਸਾਰਾ ਬੈਲੈਂਸ 'ਚ ਚੱਲਣਾ ਇਕੱਠਾ, ਹਨਾ। ਜੇ ਤੁਸੀਂ ਕਹੋ ਕਿ ਮੈਂ ਆਪਦਾ ਦਿਲ ਜ਼ਿਆਦਾ ਤਕੜਾ ਕਰ ਲੂੰਗਾ, ਤਾਂ ਉਹ ਵੀ ਪੋਸੀਬਲ ਨਹੀਂ। ਦਿਲ ਤਕੜਾ ਕਰਨ ਜਾਓਗੇ, ਲੀਵਰ ਮਾੜਾ ਹੋ ਜਾਊਗਾ, ਲੀਵਰ ਤਕੜਾ ਕਰਨ ਜਾਓਗੇ, ਕਿਡਨੀਜ਼ ਮਾੜੀਆਂ ਹੋ ਜਾਣਗੀਆਂ। ਜਿਵੇਂ ਇੱਕ ਕਾਰ ਚੱਲਦੀ ਆ, ਉਹ ਸਾਰੀ ਬੈਲੈਂਸ ਚੱਲਦੀ ਆ ਨਾ, ਉਹਦੇ ਕਿੰਨੇ ਪੁਰਜੇ ਹੁੰਦੇ ਆ, ਉਵੇਂ ਸਰੀਰ ਦੇ ਸਾਰੇ ਪੁਰਜੇ ਬੈਲੈਂਸ 'ਚ ਚੱਲਦੇ ਆ। ਤੇ ਜੇ ਤੁਸੀਂ ਕਿਸੇ ਪੁਰਜੇ ਨੂੰ ਵਧਾਓਗੇ, ਘਟਾਓਗੇ, ਤਾਂ ਬੈਲੈਂਸ ਵਿਗੜੂਗਾ। ਉਹੀ ਆਪਣੀ Bodybuilding ਦਾ ਕੰਮ ਆ, ਹਨਾ। ਜਦੋਂ ਤੁਸੀਂ ਕਹਿੰਦੇ ਹੋ ਕਿ ਮੈਂ ਹੁਣ ਆਪਾਂ ਮਰੂਤੀ ਕਾਰ ਲੈ ਲਓ, ਕੋਈ 500 ਸੀਸੀ ਦੀ ਕਾਰ ਲੈ ਲਓ, ਸਪੋਜ਼ ਕਰੋ, ਉਹਨੂੰ ਕਹਿ ਦਿਓ ਕਿ ਮੈਂ ਫੋਰਚੂਨਰ ਬਣਾਉਣਾ ਇਹਨੂੰ 2500 ਸੀਸੀ ਦੀ, 2000 ਸੀਸੀ ਦੀ, ਉਹਦੇ 'ਤੇ ਬੋਡੀ ਰੱਖ ਕੇ, ਉਹਦਾ ਤਾਂ ਇੰਜਣ ਮਰ ਜੂਗਾ ਨਾ। ਉਹੀ ਕੰਮ ਬੋਡੀ ਬਿਲਡਰ ਦਾ, Bodybuilding ਦਾ। ਤੁਹਾਡਾ ਦਿਲ ਤਾਂ ਓਡਾ ਕੁ ਹੈ ਨਾ, ਜਿੰਨਾ ਕੁ ਕੁਦਰਤ ਨੇ ਤੁਹਾਡੇ ਸਰੀਰ ਦੇ ਹਿਸਾਬ ਨਾਲ ਦਿੱਤਾ, ਨੈਚੁਰਲ ਸਰੀਰ ਦੇ ਹਿਸਾਬ ਨਾਲ। ਲੀਵਰ ਵੀ ਉਵੇਂ ਆ, ਕਿਡਨੀਜ਼ ਵੀ ਉਵੇਂ ਨੇ। ਤੁਸੀਂ ਕੀ ਕਰੀ ਜਾਂਦੇ ਹੋ? ਆਪਦਾ ਸਰੀਰ ਫੁਲਾਈ ਜਾਂਦੇ ਹੋ। ਉਹ ਜਿੰਨਾ ਸਰੀਰ ਫੁੱਲੀ ਜਾਂਦਾ, ਓਨਾ ਦਿਲ ਨੇ ਤੁਹਾਡੇ ਜਿਹੜਾ ਹਾਰਟ ਆ, ਸੌਰੀ, ਜਿਹੜਾ ਤੁਹਾਡੀ ਬਾਡੀ ਆ, ਠੀਕ ਆ, ਉਹਨੂੰ ਜਦੋਂ ਖੂਨ ਪੰਪ ਕਰਨਾ, ਚੀਜ਼ ਤਾਂ ਓਡੀ ਕੁ ਆ। ਪਹਿਲਾਂ ਤਾਂ ਉਹ ਖੂਨ ਪੰਪ ਕਰ ਰਿਹਾ ਹੈਗਾ 70 ਕਿਲੋ ਦੇ ਸਰੀਰ ਨੂੰ, 80 ਕਿਲੋ ਦੇ ਸਰੀਰ ਨੂੰ, ਜਿਹੜਾ ਨਾਰਮਲ ਬੰਦੇ ਦਾ, ਚਾਹੇ ਕਿਸੇ ਦਾ ਕੱਦ ਮਧਰਾ, ਕੱਦ ਦੇ ਹਿਸਾਬ ਨਾਲ। ਤੇ ਤੁਸੀਂ weight ਆਪਦਾ ਕਰ ਲਿਆ ਸਵਾ ਕੁਆਂਟਲ, ਡੇਢ ਕੁਆਂਟਲ, ਹੈ ਨਾ, 150 kg, 125 kg, ਤੇ ਫਿਰ ਉਹਨੇ ਤਾਂ ਤੁਹਾਡੇ ਦਿਲ 'ਤੇ ਕਿੰਨਾ ਲੋਡ ਪੈਣਾ। ਪੰਪ ਆ ਇੱਕ, ਕਿੱਥੇ ਤਾਂ ਇੱਕ ਪੰਪ ਨੇ 70 ਕਿਲੋ ਦੇ ਸਰੀਰ ਨੂੰ ਖੂਨ ਪੰਪ ਕਰਨਾ, ਕਿੱਥੇ ਤੁਸੀਂ ਡਬਲ ਕਰ ਲਿਆ, ਇੱਕ ਕੁਆਂਟਲ 40 ਕਿਲੋ ਦਾ ਕਰ ਲਿਆ, ਉਹਦਾ ਪੰਪ ਨੇ ਤਾਂ ਖਰਾਬ ਹੋਣਾ ਹੀ ਆ, ਉਹਨੇ ਤਾਂ ਖੜਨਾ ਹੀ ਆ, ਠੀਕ ਹੈ। ਇਹ ਸਿਸਟਮ ਆ। ਫਿਰ ਜਦੋਂ ਦੇਖੋ, ਜਦੋਂ ਆਪਾਂ ਕੁਛ ਫਿਰ ਇਹ ਓਰਲੀ ਵੀ ਲੈਂਦੇ ਆ, ਓਰਲੀ ਮਤਲਬ ਪਹਿਲਾਂ ਗੋਲੀਆਂ ਵੀ ਆਉਂਦੀਆਂ ਇਹਦੇ 'ਚ, ਹੈ ਨਾ, ਡਾਇਨਾਬੋਲ, ਐਨਾਬੋਲ, ਐਨਾਡਰੋਲ ਅਤੇ ਆਪਣਾ ਵਿਨਸਟਰੋਲ, ਬਹੁਤ ਗੋਲੀਆਂ ਨੇ, ਸਟੈਨੋਜ਼ੋਲ, ਬਹੁਤ ਗੋਲੀਆਂ ਨਾ, ਸਟੀਰੋਇਡ ਦੇ ਨਾਮ ਨੇ ਇਹ।
ਤੇ ਉਹ ਗੋਲੀਆਂ ਲੈਂਦੀਆਂ, ਉਹ ਤਾਂ ਜਾ ਕੇ ਪਹਿਲਾਂ ਲੀਵਰ 'ਚ ਜਾ ਕੇ ਖਰਾਬ ਕਰਦੀਆਂ, ਕਿਡਨੀਜ਼ ਨੂੰ ਵੀ ਖਰਾਬ ਕਰਦੀਆਂ, ਠੀਕ ਆ। ਤੇ ਫਿਰ ਦਿਲ 'ਤੇ ਵੀ ਉਹਨਾਂ ਦਾ ਅਸਰ ਪੈਂਦਾ। ਅੱਛਾ, ਕੋਲੈਸਟਰੋਲ ਸਭ ਤੋਂ ਪਹਿਲਾਂ ਵਧਣ ਲੱਗ ਜਾਂਦਾ ਜਦੋਂ ਸਟੀਰੋਇਡ ਲੈਣ ਲੱਗਦਾ। ਤਾਂ ਹੀ ਨਾ ਇਹ ਜਦੋਂ ਕੋਈ ਸਟੀਰੋਇਡ ਦਿੰਦੇ ਆ, ਪਹਿਲਾਂ ਕਹਿ ਦਿੰਦੇ ਨੇ ਆਪਣੀਆਂ ਰਿਪੋਰਟਾਂ ਕਰਾ ਪਹਿਲਾਂ। ਮਤਲਬ ਐਡਾ ਇਹ ਭੈੜਾ ਕੰਮ ਆ। ਉਹ ਸਾਰੀਆਂ ਰਿਪੋਰਟਾਂ ਕਰਾਉਂਦੇ ਨੇ ਜਵਾਕ ਮੁੰਡੇ, ਤੇ ਫਿਰ ਇਹ ਉਹਨੂੰ ਦਿੰਦੇ ਨੇ। ਫਿਰ ਜਦੋਂ ਉਹ ਇੱਕਦਮ ਸਟੀਰੋਇਡ ਬੰਦ ਕਰਦੇ ਨੇ, ਹਨਾ, ਸਾਈਕਲ ਹੁੰਦਾ ਗਾ ਕਿ ਸਾਈਕਲ ਪੂਰਾ ਹੋਣਾ 6 ਹਫ਼ਤਿਆਂ ਦਾ, 8 ਹਫ਼ਤਿਆਂ ਦਾ, 12 ਹਫ਼ਤਿਆਂ ਦਾ। ਉਹ ਜਦੋਂ ਸਾਈਕਲ ਪੂਰਾ ਹੁੰਦਾ, ਸਾਰਾ ਕੁਛ ਹਿੱਲਿਆ ਹੁੰਦਾ ਸਰੀਰ ਦਾ, ਲੀਵਰ ਦੀਆਂ ਵੈਲਿਊਜ਼ ਵੀ, ਕਿਡਨੀ ਦੀਆਂ ਵੈਲਿਊਜ਼ ਵੀ, ਹਾਰਟ ਦੀਆਂ ਵੈਲਿਊਜ਼ ਵੀ, ਹਨਾ। ਫਿਰ ਇਹ ਉਹਨੂੰ ਦੁਬਾਰਾ ਮਤਲਬ ਉਦੋਂ ਕਹਿੰਦੇ ਹਜੇ ਨਾ ਟੈਸਟ ਕਰਾ, PCT ਕਰਨੀ ਪਊਗੀ ਹੁਣ, ਪੋਸਟ ਸਾਈਕਲ ਥੈਰੇਪੀ। ਸਾਈਕਲ ਕਹਿੰਦੇ ਆ ਜਦੋਂ ਸਟੀਰੋਇਡ ਚਲਾਉਂਦੇ ਆ 6 ਹਫ਼ਤਿਆਂ ਦਾ, 12 ਹਫ਼ਤਿਆਂ ਦਾ, ਫਿਰ PCT ਕਰਾਉਂਦੇ ਆ, ਪੋਸਟ ਸਾਈਕਲ ਥੈਰੇਪੀ ਕਹਿ ਦਿੰਦੇ ਆ ਉਹਨੂੰ। ਉਹ 'ਚ ਇਹ ਅੱਡ ਦਵਾਈਆਂ ਦਿੰਦੇ ਆ ਕਿ ਇਹਨੂੰ ਅਸੀਂ ਹੁਣ ਤੁਹਾਡੇ ਸਰੀਰ 'ਚੋਂ ਵਾਸ਼ ਆਊਟ ਕਰ ਰਹੇ ਹਾਂ, ਹਨਾ। ਫਿਰ ਜਿੰਨਾ ਕੁ ਬੰਦੇ ਨੇ ਸਰੀਰ ਬਣਾਇਆ ਹੁੰਦਾ, ਸਪੋਜ਼ ਕਰੋ ਕਿਸੇ ਨੇ 12 ਕਿੱਲੋ ਮਸਲ ਬਣਾ ਲਿਆ, ਉਹ PCT 'ਚ ਉਹਦਾ 6 ਕਿੱਲੋ ਮਸਲ ਉੱਡ ਜਾਂਦਾ, ਠੀਕ ਹੈ, 6 ਕਿੱਲੋ ਰਹਿ ਜਾਂਦਾ। ਤੇ ਜਮੀ ਬੰਦਾ ਢਲ ਜਾਂਦਾ। ਜਿੰਨਾ ਸਟੀਰੋਇਡ ਲੱਗਣ ਵੇਲੇ ਬੰਦਾ ਚੀਕ ਛਾਲਾਂ ਮਾਰਦਾ ਨਾ, ਜ਼ੋਰ ਮਾਰਦਾ ਫਿਰਦਾ ਹੁੰਦਾ ਕਿ ਮੈਂ ਤਾਂ ਕੰਧਾਂ ਭੰਨ ਦੂੰਗਾ, ਉਹ PCT ਵੇਲੇ ਓਨਾ ਹੀ ਉਹ ਬਿਲਕੁਲ ਗਿਰ ਜਾਂਦਾ, ਕਮਜ਼ੋਰ ਹੋ ਜਾਂਦਾ ਬੰਦਾ। ਉਹਦੇ ਸਾਰੇ ਟੈਸਟੋਸਟਰੋਨ ਤੇ ਉਹਦੀਆਂ ਕਿਡਨੀ ਦੀਆਂ ਵੈਲਿਊਜ਼, ਲੀਵਰ ਦੀਆਂ, ਦਿਲ, ਸਾਰਾ ਸਰੀਰ ਉਹਦਾ ਹਿੱਲਿਆ, ਸਿਸਟਮ ਹਿੱਲ ਗਿਆ ਉਹਦਾ ਅੰਦਰੋਂ। ਅੱਛਾ, ਜਿਹਨੇ ਤਾਂ PCT ਕਰ ਲਈ ਤੇ ਉਹਦਾ ਤਾਂ ਕੰਮ ਸੈੱਟ ਬਹਿ ਜਾਂਦਾ। ਜਿਹਨੂੰ PCT ਦਾ ਪਤਾ ਨਹੀਂ ਵੀ ਇਹ ਕਰੀਦੀ ਆ, ਉਹ ਵਿਚਾਰਾ 2-2 3-3 ਸਾਲ ਐਂ ਔਖਾ ਹੋਈ ਜਾਂਦਾ। PCT ਕਰਕੇ ਵੀ ਇਹ ਨਹੀਂ ਗਾ ਕਿ ਬੰਦੇ ਦਾ ਸਰੀਰ ਉੱਥੇ ਹੀ ਆ ਜਾਊਗਾ। ਬੰਦੇ ਦੇ ਸਰੀਰ 'ਚ ਫਿਰ ਇਹ ਮਜ਼ਾ ਇਹੋ ਜਿਹਾ, ਫਿਰ ਬੰਦਾ ਹਟਦਾ ਨਹੀਂ। 5 5 10 10 15, ਜਿਵੇਂ ਵਰਿੰਦਰ ਘੁੰਮਣਾ ਜਾਂ ਹੋਰ ਬਾਡੀ ਬਿਲਡਰ ਨੇ, ਇਹ ਤਾਂ ਐਂ ਲਾ ਲਓ ਵੀ ਜੇ 25 ਸਾਲ ਤੋਂ ਸਟੀਰੋਇਡ ਕਰ ਰਹੇ ਨੇ, ਸੋਚੋ ਕੀ ਕੀ ਕਰ ਲਿਆ ਉਹਨਾਂ ਨੇ, ਕੀ ਕੀ ਲਾ ਲਿਆ ਉਹਨਾਂ। ਮੈਂ ਫੇਰ ਇਹ ਕਹਿ ਰਿਹਾ ਕਿ ਉਹਦਾ ਸਟੀਰੋਇਡ ਨਾਲ ਹੋਇਆ, ਮਤਲਬ ਇਹ ਚੱਕਰ ਇਹ ਆ ਕਿ ਸਟੀਰੋਇਡ ਨਾਲ ਫਰਕ ਪੈਂਦਾ। ਤੁਹਾਡਾ ਦਿਲ, ਤੁਹਾਡੇ ਇੰਟਰਨਲ ਔਰਗਨ ਕਮਜ਼ੋਰ ਹੁੰਦੇ ਆ, ਬਾਹਰੋਂ ਤੁਹਾਡਾ ਸਰੀਰ ਲੱਗਦਾ ਕਿ ਕਿਆ ਬਾਤ ਆ। ਆਪਾਂ ਇਹੋ ਜਿਹੇ ਸਰੀਰ ਦਾ ਯਾਰ ਕਰਨਾ ਕੀ ਆ? ਅੰਦਰੋਂ ਆਪਣੇ ਔਰਗਨ ਨੇ ਜਿਹੜੇ ਉਹ ਡੈੱਡ ਹੋ ਗਏ, ਖਰਾਬ ਹੋ ਗਏ, ਹਨਾ। ਤੇ ਜਿਹੜੇ ਬਾਹਰਲੇ, ਬਾਹਰੋਂ ਆਪਾਂ ਇੱਕ ਸ਼ੋਅ ਪੀਸ ਬਣਾ ਰੱਖਿਆ, ਹਨਾ। ਤੇ ਫਿਰ ਆਪਾਂ ਇਹ ਚੰਗੀ ਜ਼ਿੰਦਗੀ ਲਈ ਵਧੀਆ ਨਹੀਂ ਚੀਜ਼ਾਂ, ਹਨਾ। ਆਪਦੇ ਸਰੀਰ ਨੂੰ ਅੰਦਰੋਂ ਵੀ ਸੋਹਣਾ ਰੱਖੋ, ਅੰਦਰੋਂ ਵੀ ਹੈਲਦੀ ਰੱਖੋ ਤੇ ਬਾਹਰੋਂ ਜਿੰਨਾ ਕੁ ਬਣਦਾ ਨੈਚੁਰਲੀ ਉਹਨੂੰ ਬਣਾਓ, ਠੀਕ ਹੈ। ਤੇ ਮਤਲਬ ਆਪਦਾ ਹੋਰ ਬਹੁਤ ਕੁਛ ਨੇ ਜ਼ਿੰਦਗੀ 'ਚ ਨਜ਼ਾਰੇ ਲੈਣ ਨੂੰ, ਠੀਕ ਹੈ। ਹਰੇਕ ਰੰਗ ਮਾਣੋ ਜ਼ਿੰਦਗੀ ਦਾ, ਇਕੱਲੀ ਬਾਡੀ ਸਾਰਾ ਕੁਛ ਨਹੀਂ ਹੈਗੀ। ਆਪਦਾ ਮਾਈਂਡ, ਆਪਦਾ ਲੀਵਰ, ਆਪਦਾ ਹਾਰਟ, ਆਪਦੇ ਸਾਰੇ ਔਰਗਨ ਸਹੀ ਰੱਖੋ, ਠੀਕ ਹੈ। ਤੇ ਫਿਰ ਜਦੋਂ ਸਰੀਰ ਜਿੰਨਾ ਵੱਡਾ ਹੋ ਗਿਆ, ਹਨਾ, ਜਦੋਂ ਇਹਨਾਂ ਦੀਆਂ ਸਰਜਰੀਜ਼ ਹੁੰਦੀਆਂ ਨਾ, ਜਦੋਂ ਕਿਸੇ ਦਾ ਆਪਰੇਸ਼ਨ ਹੁੰਦਾ ਬਾਡੀ ਬਿਲਡਰ ਦਾ, ਉਹਨੂੰ ਜਿਹੜੇ ਚੀਜ਼ਾਂ ਨੇ ਉਹ 3 ਗੁਣਾ 4 ਗੁਣਾ ਵੱਧ ਲਾਉਣੀਆਂ ਪੈਂਦੀਆਂ। ਜੇ ਤੁਸੀਂ ਇੱਕ ਇੰਜੈਕਸ਼ਨ ਨਾਲ ਸੁੰਨ ਹੋ ਜਾਓਗੇ, ਠੀਕ ਆ, ਇੱਕ ਬਾਡੀ ਬਿਲਡਰ ਨੂੰ ਉਹ 4 ਲਾਉਣੇ ਪੈਣਗੇ ਇੰਜੈਕਸ਼ਨ, ਕਿਉਂਕਿ ਉਹਦੇ ਬਾਡੀ ਦੇ ਅੰਦਰ ਰੈਜ਼ਿਸਟੈਂਸ ਆ ਜਾਂਦੀ ਹੈ, ਕਿਉਂਕਿ ਉਹਨੇ ਪਹਿਲਾਂ ਹੀ ਇੰਨੇ ਇੰਨੇ, ਐਨਸਥੀਸੀਆ ਤਾਂ ਇੱਕ ਬਹੁਤ ਛੋਟੀ ਚੀਜ਼ ਆ ਸੁੰਨ ਕਰਨ ਵਾਲਾ ਟੀਕਾ, ਤਾਂ ਉਹਨੇ ਤਾਂ ਵੱਡੇ ਵੱਡੇ ਟੀਕੇ ਲਾ ਰੱਖੇ ਹੁੰਦੇ ਨੇ ਪਹਿਲਾਂ, ਸਟੀਰੋਇਡ ਲਾ ਰੱਖੇ ਹੁੰਦੇ ਨੇ ਐਡੇ ਐਡੇ, ਠੀਕ ਹੈ। ਉਹਨੂੰ ਫਿਰ ਉਹ 4 ਟੀਕੇ ਲਾਉਣੇ ਪੈਂਦੇ ਨੇ।
ਤੇ ਇਸ ਲਈ ਇਹ ਵੀ ਚੱਕਰ ਹੋ ਸਕਦਾ ਕਿ ਵਰਿੰਦਰ ਘੁੰਮਣ ਦੀ ਡੈਥ ਉਹਦੇ ਕਰਕੇ ਹੋ ਗਈ ਹੋਵੇ, ਉਹਨੂੰ ਜ਼ਿਆਦਾ ਲਾਉਣਾ ਪੈਂਦਾ ਹੋਵੇ ਨਾ ਐਨਸਥੀਸੀਆ। ਤੇ ਸੋ ਆਪਾਂ ਨੂੰ ਨਹੀਂ ਪਤਾ ਉਹ ਚੀਜ਼ ਕਿਉਂ ਹੋਈ ਆ, ਬਟ ਇਹ Bodybuilding ਕਰਕੇ heartattack ਇੱਕ ਨਾਰਮਲ ਬੰਦੇ ਨੂੰ ਵੀ ਹੋ ਜਾਂਦਾ, ਉਹ ਕੋਈ ਚੱਕਰ ਨਹੀਂ, ਠੀਕ ਹੈ। ਲੋਕ ਸੜਕ 'ਤੇ ਤੁਰੇ ਜਾਂਦੇ ਵੀ ਮਰ ਜਾਂਦੇ ਨੇ, ਉਹ ਵੀ ਕੋਈ ਚੱਕਰ ਨਹੀਂ, ਸਾਰਾ ਕੁਝ ਸਹੀ ਆ। ਬਟ ਜਿਹੜੀ Bodybuilding game ਆ, ਉਹ ਖਤਰਨਾਕ ਆ ਤੁਹਾਡੇ ਇੰਟਰਨਲ ਆਰਗਨਸ ਲਈ, ਇਹ ਇੱਕ ਸੱਚਾਈ ਆ ਤੇ ਇਹ ਸੱਚਾਈ ਤੋਂ ਆਪਾਂ ਨਹੀਂ ਭੱਜ ਸਕਦੇ।